ਸਕੂਟਰੀ ਵਾਲਾ ਜਿਹੜਾ ਵਾ ਹੁਣੇ ਹੀ ਮਾਰ ਕੇ ਸਾਈਡ ਉਥੋਂ ਤੇ ਇਹਨੂੰ ਬੰਦੇ ਨੂੰ ਸੁੱਟ ਆਇਆ ਜੇ। ਤੇ ਇੱਕ ਤਰੀਕ ਹੈ ਅੱਜ ਭੰਡਾਰੀ ਪੁਲ ਤੇ ਇਹ ਬੰਦੇ ਨੇ ਐਕਸੀਡੈਂਟ ਕੀਤਾ ਵਾ। ਕੀ ਗੱਲ ਹੋਈ ਆ? ਕੀ ਹੋਇਆ ਵਾ? ਉਹ ਖਲੋ ਜਾ ਯਾਰ, ਕਿੰਨੇ ਮਾਰਿਆ ਕਿੰਨੇ ਆ?
ਉਹ ਅੰਨਾ ਆ ਕੁੱਤੇ ਦਾ ਖੁਰ।
ਓਏ ਹੋਏ, ਖਲੋ ਜਾ, ਨਾ ਨਾ ਨਾ
ਨਾ ਨਪੋ ਨਾ ਨਪੋ ਨਾ ਟੁੱਟ ਗਿਆ ਗੁੱਟ।
ਆ ਵੇ ਹਿੱਲ ਗਈ ਹੱਡੀ।
ਤੇ ਇਹ ਤੁਹਾਡੇ ਵਾਕਬ ਨੇ ਉਹ ਵਾਕ ਫੇ ਹਸਪਤਾਲ ਲੈ ਜੀ ਇਹਨਾਂ ਨੂੰ ਪਾਓ ਗੱਡੀ 'ਚ ਉਹਦਾ ਗੁੱਟ ਮੁੜ ਗਿਆ ਤੇ ਹੋਰ ਹੋਰ ਕੀ ਰਹਿ ਗਿਆ ਬਗਰ
ਨਾਲ ਹੀ ਆਪਣੇ ਭਾਈ। ਨਹੀਂ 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 ਕੋਈ ਗੱਲ ਨਹੀਂ ਉਹ ਮਾੜਾ ਮੋਟਾ ਗਿਆ ਹੋਰ ਹੀ ਰਹਿ ਗਿਆ। ਨਹੀਂ ਆਪੇ ਜਾਊ ਇਹ ਬੁੱਚੜ ਜਾ ਕੇ।
ਚੱਲ ਆ ਯਾਰ।
ਓ ਹੈਲੋ।
ਉਹਨੂੰ ਵੀ ਆਖਿਆ ਕਿ ਗੁਰੂ ਨਾਨਕ ਚੱਲਦੇ ਆ ਨਹੀਂ ਗੁਰੂ ਨਾਨਕ ਤੇ ਚੱਲਦੇ ਆ ਉੱਥੇ ਵੇਖ ਲੈਂਦੇ ਆ।
ਫੇਰ ਭੱਜ ਗਿਆ ਯਾਰ। ਨਿਕਲ ਗਿਆ ਨਾ ਉਹ ਫੇਰ।
ਚੱਲ ਗਿਆ ਵਾ।
ਓਏ! ਜਾਣ ਦੇ ਯਾਰ ਉਹਨੂੰ ਮੈਂ ਕਿਹਾ
ਨੰਬਰ ਹੈਗਾ ਵਾ ਉਹਦਾ ਨੰਬਰ ਹੈਗਾ ਸਾਡੇ ਕੋਲ।